ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਰਾਮ ਸਿੰਘ ਵਾਲੀ ਭੈਣੀ ਸੜਕ ਗੁਰਦੁਆਰੇ ਤੋਂ ਉਰੋਂ ਪਾੜ ਪੈ ਚੁੱਕਾ ਹੈ। ਸਾਰੀ ਜਿੰਨੀ ਵੀ ਸੜਕ ਹੈਗੀ ਹੈ, ਉਹਦਾ ਸੰਪਰਕ ਟੁੱਟ ਗਿਆ ਹੈ। ਤੇ ਆਪਣੀਆਂ ਦੁਕਾਨਾਂ ਹੈਗੀਆਂ ਨੇ ਆਪਣੇ ਰਾਮ ਸਿੰਘ ਵਾਲੀ ਭੈਣੀ ਦੀਆਂ, ਤੇ ਹੌਲੇ ਹੌਲੇ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਇਹ ਦੁਕਾਨਾਂ ਨੂੰ ਢਾਹ ਲੱਗ ਚੁੱਕੀ ਹੈ। ਆਹ ਵੇਖ ਲਓ, ਵੈਰੇ ਪੈ ਰਹੇ ਨੇ।
ਸਾਰੇ ਪਿੰਡ ਨੂੰ।
ਤੇ ਹਾਂ ਵੀਰ, ਕੀ ਕਹਿਣਾ ਚਾਹੁੰਦੇ ਹੋ?
ਆ ਜੀ ਵੇਖੋ ਜੀ, ਅੱਗੇ, ਅੱਗੇ, ਅੱਗੇ।
ਆਹ ਦੇਖੋ, ਹੁਣੇ ਸਾਹਮਣੇ ਹੀ ਡਿੱਗਿਆ ਸੀਗਾ ਤੇ ਆਪਣੇ ਆਹ ਖਾਰ ਪਿਆ ਸੀਗਾ ਤੇ ਮੈਂ ਭੱਜ ਕੇ ਉੱਪਰ ਆਇਆ ਸੀ ਜੀ। ਹੁਣ ਦੱਸੋ।
ਹਾਂਜੀ, ਆਹ ਦਰਿਆ ਦੇ ਮਸਲੇ ਵੇਖੋ ਜੀ, ਰਾਮ ਸਿੰਘ ਭੈਣੀ ਪੂਰੇ ਖਤਰੇ 'ਚ ਆ ਗਈ ਹੈ ਜੀ।
ਠੀਕ ਹੈ ਵੀਰ, ਤੇ ਹੋਰ?
ਸੜਕ ਇੱਥੇ ਰੋਡ ਚੱਲਦਾ ਸੀ, ਰੋਡ ਉਹਨੇ ਖਤਮ ਕਰ ਦਿੱਤਾ, ਆਪਦਾ ਦਰਿਆਈ ਰਾਹ ਬਣਾ ਲਿਆ।
ਠੀਕ ਹੈ, ਠੀਕ ਹੈ ਵੀਰ। ਆਹ ਵੇਖੋ ਜੀ, ਆਪਣਾ ਵੀ ਉਹਨੇ ਆਪਦਾ ਦਰਿਆ ਬਣਾ ਚੁੱਕਾ ਹੈ। ਆਪਣੇ ਵੀ ਪੂਰਾ ਜਿੰਨਾ ਵੀ ਵਾਹਣ ਹੈਗਾ ਆਪਣੇ ਪੁਲ ਵਾਲਾ ਸਾਰਾ ਵੀ ਇੱਧਰ ਆ ਚੁੱਕਾ ਦਰਿਆ ਦਾ। ਉਧਰੋਂ ਘਟ ਗਿਆ ਤੇ ਇੱਧਰੋਂ ਆਪਣੇ ਰਾਮ ਸਿੰਘ ਵਾਲੀ ਭੈਣੀ ਦੇ ਨਾਲੋਂ ਆਪਣੀ ਜਗ੍ਹਾ ਬਣਾ ਲਈ ਸੀ ਉਹਨੇ, ਦਰਿਆ ਨੇ।
ਸਾਰੇ ਪਿੰਡ ਨੂੰ ਹੀ ਖਤਰਾ ਹੈ ਜੀ।
ਹੋਰ ਪਿੰਡ ਨੂੰ ਵੀ ਖਤਰਾ ਹੈ। ਤੇ ਆਪਣੇ ਕਿ ਆਹ ਵੈਰੇ ਵੱਡੇ ਵੱਡੇ ਪੈ ਰਹੇ ਨੇ, ਹਨਾ?
ਹਾਂਜੀ।
ਆਹ ਵੇਖੋ ਜੀ, ਆਹ ਵੈਰੇ ਕਿੱਡੇ ਕਿੱਡੇ ਪੈ ਰਹੇ ਨੇ।
ਘੱਟ ਤੋਂ ਘੱਟ 20 ਫੁੱਟ ਦੇ, 30 ਫੁੱਟ ਦੇ ਅੰਦਰ ਬਾਹਰ ਹੇਠਾਂ ਡੂੰਘਾਈ ਚ ਲਿਜਾ ਕੇ ਪੂਰਾ ਦਾ ਪੂਰਾ ਦਰਿਆ ਇਹ ਪਾਸੇ ਨੂੰ ਰਾਮ ਸਿੰਘ ਵਾਲੀ ਭੈਣੀ ਨੂੰ।
ਠੀਕ ਹੈ, ਠੀਕ ਹੈ ਵੀਰ।
ਜਾ ਰਿਹਾ ਹੈ।
ਤੇ ਆਪਣੇ ਉਹ ਆਉਣ ਜਾਣ ਦਾ ਰਸਤਾ ਬੰਦ ਹੋ ਗਿਆ ਹੈ?
ਸਭ ਬੰਦ ਹੈ ਜੀ।
ਤੇ ਬੋਟਾਂ ਨਹੀਂ ਆ ਰਹੀਆਂ ਜੋ ਮੰਨ ਲੈਣੇ NDRF ਵਾਲੀ ਦੀ ਕੋਈ ਜਾਇਜ਼ਾ ਲੈਣ ਜੇ ਪਤਾ?
ਜੀ, ਇੱਥੇ ਤਾਂ ਨਹੀਂ ਆਈਆਂ, ਅੱਗੇ ਪਿੱਛੇ ਤਾਂ ਚੱਲੀ ਜਾਂਦੀਆਂ ਨੇ ਜੀ।
ਠੀਕ ਹੈ, ਠੀਕ ਹੈ ਵੀਰ। ਤੇ ਅੱਗੇ ਜਾ ਰਹੀਆਂ ਨੇ ਤੇ ਇੱਧਰ ਆਪਣੇ ਪਿੰਡ ਰਾਮ ਸਿੰਘ ਵਾਲੀ ਭੈਣੀ ਨਹੀਂ ਆ ਰਹੀਆਂ?
ਹਾਂ, ਰਾਮ ਸਿੰਘ ਵਾਲੀ ਭੈਣੀ ਜਿੱਥੋਂ ਪਾਣੀ ਉਤਰ ਗਿਆ ਕੋਈ ਥੋੜਾ ਬਹੁਤਾ, ਉੱਥੇ ਨਾਨੂੰ ਦਿੱਕਤ ਬੋੜਾਂ ਵਾਲਿਆਂ ਨੂੰ ਆ ਜਾਂਦੀ, ਉੱਥੋਂ ਬਸ ਜੀ ਪਾਣੀ ਥੋੜਾ ਬਹੁਤ ਉਤਰਾ ਹੈ ਤੇ ਉਹਦੇ ਕਾਰਨ ਬੋੜਾਂ ਉਹਨਾਂ ਪਿੱਛੇ ਕੱਢ ਲਈਆਂ ਨੇ।
ਠੀਕ ਹੈ।
ਇੱਕ ਦੋ ਚਲੀਆਂ ਜਾਂਦੀਆਂ ਨੇ।
ਠੀਕ ਹੈ, ਠੀਕ ਹੈ ਜੀ। ਆਹ ਵੇਖੋ ਵੀਰ, ਆਪਣੇ ਪਾਣੀ ਵੇਖਣ ਆਏ ਨੇ, ਆਉਣ ਜਾਣ ਦੀ ਦਿੱਕਤ ਆ ਰਹੀ ਹੈ। ਇਹਨਾਂ ਵਿਚਾਰੇ ਜਾਣਾ ਸੀਗਾ ਤੇ ਇਹ ਵੀ ਹੁਣ ਪਿੱਛੇ ਆਪਣੇ ਜਾ ਰਹੇ ਨੇ ਆਪਣੇ ਘਰ ਵਾਪਸ, ਕਿਉਂਕਿ ਰਸਤਾ ਸਾਰਾ ਖਤਮ ਹੋ ਚੁੱਕਾ ਹੈ ਤੇ ਸਾਰੇ ਰਸਤੇ ਦਾ ਨਾਸ਼ ਹੋ ਗਿਆ ਜੀ। ਤੇ ਆਹ ਵੇਖੋ ਜੀ ਦੁਕਾਨਾਂ ਦੇ ਹਾਲਾਤ, ਆਪਣੇ ਹੌਲੇ ਹੌਲੇ ਦੁਕਾਨਾਂ ਦੇ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ ਸੀ, ਆਪਣੇ ਕਬਜ਼ੇ 'ਚ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ। ਹਾਂਜੀ।
ਇੱਕ ਦੁਕਾਨ ਅੱਗੇ ਬਣਾ।
ਤੇ ਇੱਕ ਦੁਕਾਨ ਦੀ ਤਾਂ ਮੰਨ ਲੈਣੇ ਕਰ ਦਿੱਤਾ ਸੀ ਨਾਸ, ਤੇ ਆਪਣੀ ਦੂਜੀ ਦੁਕਾਨ ਨੂੰ ਵੀ ਹੁਣ ਨਿਸ਼ਾਨੇ 'ਚ ਬਣਾਉਣਾ ਸ਼ੁਰੂ ਕਰ ਦਿੱਤਾ। ਆਹ ਵੇਖੋ ਸਾਰੇ ਵੀਰ ਜਿੰਨੇ ਵੀ ਵੇਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।